ਤਾਂ ਹਾਂਜੀ ਫਿਰ ਮਿੱਤਰੋ, ਲੈ ਕੇ ਆ ਚੁੱਕੇ ਤੁਹਾਡੇ ਲਈ ਬਹੁਤ ਹੀ ਜ਼ਿਆਦਾ ਗਿਣਵੀਆਂ ਚੁਣਵੀਆਂ ਫਨੀ ਘੈਂਟ ਕਮੈਂਟਾਂ ਵਾਲੀ ਵੀਡੀਓ। ਹੁਣ ਆਪਾਂ ਵੀਡੀਓ ਵੇਖਦੇ ਤੇ ਲੋਕਾਂ ਵੱਲੋਂ ਕੀਤੇ ਹੋਏ ਬਹੁਤ ਹੀ ਜ਼ਿਆਦਾ ਘੈਂਟ ਤੇ ਫਨੀ ਕਮੈਂਟ ਪੜ੍ਹਦੇ। ਵੀਰ, ਪੈਂਟ ਕਿਰਾਏ ਤੇ ਮਿਲੂਗੀ, ਟੈਂਟ ਲਾਉਣਾ।
ਤੇਰੇ ਉੱਤੋਂ ਜਾਨ ਤੋਂ ਪਿਆਰੀ ਏ, ਮੈਂ ਇਹ ਜ਼ਿੰਦਗਾਨੀ ਵਾਰਦਾ।
ਪਤੰਦਰ ਪਲਾਜ਼ੋ ਨਾਲ ਟੋਪਸ ਵੀ ਪਾਈ ਫਿਰਦਾ। ਬਸ ਵੀਰ, ਇੱਕ ਚਮਕੀਲੀ ਐਨਕ ਦੀ ਕਮੀ ਆ, ਬਾਕੀ ਤੇਰਾ ਪੂਰਾ ਜਲੂਸ ਕੱਢਿਆ ਹੋਇਆ। ਬਸ ਵੀਰ, ਆਹੀ ਪਲਾਜ਼ੋ ਨੂੰ ਗਲ 'ਚ ਪਾ ਕੇ ਫਾਹਾ ਲੈ ਲਾ।
अरे, कहना क्या चाहते हो?
ਤੇਰੇ ਉੱਤੋਂ ਜਾਨ ਤੋਂ ਪਿਆਰੀ ਏ, ਮੈਂ ਇਹ ਜ਼ਿੰਦਗਾਨੀ ਵਾਰਦਾ।
ਲੋ ਵੀ ਮਿੱਤਰੋ, ਇੱਕ ਹੋਰ ਟੈਂਪੂ ਤਿੰਨਾਂ ਟਾਇਰਾਂ ਵਾਲਾ ਤਿਆਰ ਹੁੰਦਾ ਹੋਇਆ। ਕਰ ਦੋ ਬਈ ਵੱਧ ਤੋਂ ਵੱਧ ਲਾਈਕ ਬਾਈ ਨੂੰ, ਬਾਈ ਅਗਲੀ ਵਾਰ ਘੱਗਰਾ ਪਾ ਕੇ ਨੱਚੂਗਾ।
ਗਰੂਰ ਜਿਹਾ ਨੀ ਕੀਤਾ, ਉਂਝ ਹੈਗੇ ਤਾਂ ਸੁਨੱਖੇ।
ਬਾਈ ਤੂੰ ਆਹ ਗਾਣਾ ਲਾ, ਗਰੂਰ ਜਿਹਾ ਨੀ ਕੀਤਾ, ਉਂਝ ਹੈਗੇ ਤਾਂ ਛੱਕੇ ਆ। ਕੰਮ ਬਾਈ ਤੇਰੇ ਸਾਰੇ ਛੱਕਿਆਂ ਵਾਲੇ ਆ, ਬਸ ਕਮੀ ਐ ਇੱਕ, ਮੱਥੇ ਤੇ ਨਹੀਂ ਲਿਖਿਆ ਤੇਰੇ, ਉਹ ਵੀ ਲਿਖਾ ਲਾ।
गजब बेइज्जती है।
ਮਾਪਿਆਂ ਨੇ ਸ਼ੁਰੂ ਤੋਂ ਹੀ ਲਾਡਲੇ ਜਿਹੇ ਰੱਖਿਆ।
ਲਾਡਲੇ ਪੰਚਰ ਰੱਖਿਆ।
ਨਾ, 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 ਨਾ।
ਟੈਂਪੂਆਂ ਦੀ ਪ੍ਰਜਾਤੀ ਵਿੱਚ ਰੱਖਿਆ।
ਗਰੂਰ ਜਿਹਾ ਨੀ ਕੀਤਾ, ਉਂਝ ਹੈਗੇ ਤਾਂ ਸੁਨੱਖੇ ਆ। ਮਾਪਿਆਂ ਨੇ ਸ਼ੁਰੂ ਤੋਂ ਹੀ ਲਾਡਲੇ ਜਿਹੇ ਰੱਖਿਆ।
ਆਹ ਸਾਲਾ ਪੰਪ ਵੀ ਬਹੁਤ ਕੁੱਤੀ ਚੀਜ਼ ਆ, ਟੈਂਪੂ ਵੀ ਆਪਦੇ ਆਪ ਨੂੰ ਸਟਾਰ ਸਮਝਣ ਲੱਗ ਪਏ।
ਉਹ ਪੂਲ ਵਾਲੀਏ ਨੀ ਖੂਹਾਂ ਦੀਆਂ ਟਿੰਡਾਂ ਵਾਲਿਆ।
ਸੰਜੇ ਦੱਤ।
ਨਾ, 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 ਨਾ।
ਪਹਿਲਾਂ ਪਿੱਛੇ ਉਂਗਲ ਲੈ ਕੇ ਕੀੜਾ ਕੱਢ।
ਵਾਲੀਏ ਨੀ ਖੂਹਾਂ ਦੀਆਂ ਟਿੰਡਾਂ ਵਾਲਿਆ, ਤੇ ਗੱਲ ਠੌਰ ਨਾਲ ਆਖਦੇ ਆ ਪਿੰਡਾਂ ਵਾਲਿਆ।
ਹੁਣ ਤਾਂ ਸੀਜ਼ਨ ਆ, ਜਰਾਬਾਂ ਟੋਪੀਆਂ ਵੇਚ, ਤੂੰ ਕਿਹੜੇ ਕੰਮੀਂ ਪੈ ਗਿਆ?
ਸ਼ਹਿਰ ਦਾ ਪੁਲਿਸ ਮੈਨੂੰ ਫੀ ਫੀ ਆਖਦੀ ਨੀ, ਤੇਰੇ ਹੁੱਡ ਦੇ ਨੇ ਮੁੰਡਾ ਮੈਨੂੰ ਵੋਟ ਆਖਦੇ।
ਸਿੱਧੂ ਮੂਸੇਵਾਲਾ।
नहीं।
ਪੰਕਜ ਬਿਹਾਰੀ ਵਾਲਾ।
ਨੀ ਤੇਰੇ ਹੁੱਡ ਦੇ ਨੇ ਮੁੰਡਾ ਮੈਨੂੰ ਵੋਟ ਆਖਦੇ।
ਗੋਟ।
ਨਾ, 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 ਨਾ।
ਕੰਡੇ ਵਾਲੀ ਮੱਛੀ।
ਸ਼ਹਿਰ ਦਾ ਪੁਲਿਸ ਮੈਨੂੰ ਫੀ ਫੀ ਆਖਦੀ।
ਭਈਆ ਰਾਜ ਚੱਲ ਰਿਹਾ ਪੰਜਾਬ ਵਿੱਚ, ਭਈਏ ਭਜਾਓ ਤੇ ਪੰਜਾਬ ਬਚਾਓ।
ਮੁਸਕਾਨ ਹੈ ਤਾਂ ਸੋਹਣੀ ਤੇ ਤੂੰ ਠੀਕ ਠਾਕ ਜੀ ਐ, ਤੇਰੇ ਨਾਲ ਕਿਵੇਂ ਫਸ ਗਈ ਬਈ?
ਅੱਖ ਮੇਰੀ ਦੀਆਂ ਫੈਨ ਕੁੜੀਆਂ।
ਰਾਮੂ ਭਾਜੀ, ਨਾ ਕਰੋ ਏਦਾਂ, ਤੁਸੀਂ ਸਾਨੂੰ ਡਰਾਉਂਦੇ ਹੀ ਰਹਿੰਦੇ ਜੋ।
ਲਾਈ ਫਿਰਦੀਆਂ ਲੈਨ ਕੁੜੀਆਂ।
ਘਰ ਦੇ ਭਾਵੇਂ ਕਣਕ ਵਾਲੀ ਲਾਈਨ 'ਚ ਖੜ੍ਹੇ ਹੋਣ, ਇਹ ਇੱਥੇ ਕੁੜੀਆਂ ਪਟਾਈ ਜਾਂਦਾ।
बात तो सही है।
ਸੁੱਖ ਨਾਲ ਸੋਚ ਵੀ ਉੱਚੀ ਐ, ਨਾਰਾ ਕਹਿੰਦੀਆਂ ਮੁੰਡਾ ਗੁੱਚੀ ਐ।
ਕਾਲੀ ਗੁੱਚੀ।
ਨਾ, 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 ਨਾ।
ਕਾਲੀ ਗਿੱਚੀ।
ਮੁਸਕਾਨ ਹੈ ਤਾਂ ਸੋਹਣੀ ਤੇ ਤੂੰ ਠੀਕ ਠਾਕ ਜੀ ਐ, ਤੇਰੇ ਨਾਲ ਕਿਵੇਂ ਫਸ ਗਈ ਬਈ?
ਅੱਖ ਮੇਰੀ ਦੀਆਂ ਫੈਨ ਕੁੜੀਆਂ।
ਨਜ਼ਰ ਪੱਟੂ ਰੱਖਿਆ ਹੋਣਾ ਮੁਸਕਾਨ ਨੇ ਤੈਨੂੰ।
अबे साले।
ਲਾਈ ਫਿਰਦੀਆਂ ਲੈਨ ਕੁੜੀਆਂ।
ਸੁੱਖ ਨਾਲ ਸੋਚ ਵੀ ਉੱਚੀ ਐ, ਨਾਰਾ ਕਹਿੰਦੀਆਂ ਮੁੰਡਾ ਗੁੱਚੀ ਐ।
ਕਾਲੀ ਧੌਣ ਦੀਆਂ ਫੈਨ ਕੁੜੀਆਂ। ਤਾਂ ਹਾਂਜੀ ਫਿਰ ਦੋਸਤੋ, ਇਹ ਸੀ ਅੱਜ ਦੀ ਆਪਣੀ ਵੀਡੀਓ। ਵੀਡੀਓ ਕਿਵੇਂ ਲੱਗੀ, ਕਮੈਂਟ ਕਰਕੇ ਜਰੂਰ ਦੱਸਿਓ। ਛੇਤੀ ਮਿਲਾਂਗੇ ਅਗਲੀ ਫਨੀ ਘੈਂਟ ਕਮੈਂਟਾਂ ਵਾਲੀ ਵੀਡੀਓ ਵਿੱਚ, ਤੁਸੀਂ ਵੇਟ ਕਰੋ ਥੋੜਾ ਕੁ ਬਸ।